ਇੱਕ ਮਸਲਾ ਜਿਹਾ ਵੀ ਚੱਲੀ ਜਾਂਦਾ ਹੈ, ਜ਼ਮੀਨਾਂ ਅਕਵਾਇਰ ਕਰ ਰਹੇ ਆ, ਲੈਂਡ ਪੂਲਿੰਗ ਵਾਲਾ ਚੱਲੀ ਜਾਂਦਾ ਕੰਮ।
ਉਹ ਤਾਂ ਕਿਰਾ ਹਜੇ ਜੀ ਵੱਡਾ ਕੰਮ ਹੈ ਉਹ।
ਹਾਂ।
ਉਹ ਤਾਂ ਨਹੀਂ ਹੋਣਾ, ਨਹੀਂ ਉਹ ਹੋਣਾ ਨਹੀਂ।
ਨਹੀਂ ਬਣਦੀ ਗੱਲ।
ਨਾ, ਨਹੀਂ ਬਣਨੀ ਨਹੀਂ ਗੱਲ।
ਅੱਛਾ, ਉਹ ਕਹਿੰਦੇ ਅਸੀਂ ਜ਼ਮੀਨਾਂ ਜਿਹੜੀਆਂ ਉਹ ਨੇ ਤੁਹਾਨੂੰ ਵਧੀਆ ਕਰਕੇ ਵਧੀਆ ਬਣਾ ਕੇ ਦਵਾਂਗੇ, ਬਿਜ਼ਨਸ ਵਾਲੀ ਪਾ ਕੇ ਦੇਵਾਂਗੇ।
ਲੋਕ ਕੀ ਘਰੋਂ ਘਰੋਂ ਉੱਜੜ ਜਾਣਗੇ, ਉੱਥੋਂ ਸੀਮਿੰਟ ਦਾ ਬਣਾ ਕੇ ਬੈਠੇ ਰਹਿਣਗੇ।
ਹੂੰ।
ਇਹ ਜ਼ਿਮੀਂਦਾਰਾ ਫਾਰਮਰਸ ਖਤਮ ਹੋ ਗਿਆ ਤਾਂ ਕੰਮ ਹੀ ਨਹੀਂ ਚੱਲਣਾ ਜੀ। ਆਪਣੇ ਤਾਂ ਮੁੰਡੇ ਕੁੜੀ ਨੂੰ ਰਿਸ਼ਤਾ ਵੀ ਕਰਨਾ ਹੋਵੇ ਤਾਂ ਪੁੱਛਦੇ ਵੀ ਜ਼ਮੀਨ ਕਿੰਨੀ ਹੈ।
ਜ਼ਮੀਨ ਤੋਂ ਬਿਨਾਂ ਹੁੰਦਾ ਹੀ ਨਹੀਂ।
ਹਾਂ, ਨਾਲੇ ਇਹ ਜੱਟ ਕਾਹਦਾ ਜਿਹਦੇ ਕੋਲ ਜ਼ਮੀਨ ਹੀ ਹੈ ਨਹੀਂ ਫਿਰ।
ਜ਼ਮੀਨ ਹੈ ਨਹੀਂ ਜੀ ਇੱਥੇ। ਬਸ ਹੁਣ ਤਾਂ ਅਸੀਂ ਤਾਂ ਹਲ ਵਾਹੁੰਦੇ ਮਰ ਗਏ, ਊਠਾਂ ਤੇ ਚੜ੍ਹਦੇ ਮਰ ਗਏ ਬਸ।
ਉਹ ਕੁਛ ਕਰਾ ਰਹੇ ਆ ਦਿੱਲੀ ਵਾਲੇ।
ਹੂੰ।
ਭਗਵੰਤ ਮਾਨ ਤਾਂ ਰਬੜ ਸਟੈਂਪ ਹੈ, ਉਹ ਤਾਂ ਸ਼ਰਾਬ ਪੀਣੀ ਤੇ ਬਹਿ ਗਿਆ।
ਹੂੰ। ਹੂੰ।
ਤੜਕੇ 9-10 ਵਜੇ ਉੱਠੂ, ਫਿਰ ਡਾਕਟਰ ਨੂੰ ਬੁਲਾ ਲੈਂਦੇ ਆ।
ਇਹ ਛੋਟਾ ਜਿਹਾ ਪੰਜਾਬ ਆ ਜੀ, ਤੇ ਜ਼ਮੀਨ ਕਿੰਨੀ ਕੁ ਆ?
ਹੂੰ।
ਕਿਸੇ ਕੋਲ 2 ਕਿੱਲੇ ਆਉਂਦੀ, ਕਿਸੇ ਨੂੰ 4 ਆਉਂਦੀ ਆ। ਜੇ ਉਹੀ ਲੈ ਲਈ ਫੇਰ ਕੀ ਕਰਾਂਗੇ?
ਇਹ ਤਾਂ ਫਿਰ
ਭਾਵੇਂ ਕਿਸੇ ਨੂੰ ਠੇਕੇ ਤੇ ਦਿੰਦੇ ਜੀ, ਪਰ ਕਿਸੇ ਦਾ ਰੁਜ਼ਗਾਰ ਚੱਲਦਾ, ਕਿਸੇ ਨੂੰ ਇਨਕਮ ਹੁੰਦੀ ਹੈ, ਕਿਸੇ ਦੇ ਬਾਲ ਬੱਚੇ ਉਸੇ ਜ਼ਮੀਨ 'ਤੇ ਪਲਦੇ ਆ, ਚਾਹੇ ਉਹ ਠੇਕਾ ਵੀ ਦਿੰਦੇ ਆ, ਕਿਸੇ ਨੂੰ ਰੁਜ਼ਗਾਰ ਤਾਂ ਮਿਲਦਾ ਉੱਥੇ।
ਹੂੰ। ਹੂੰ।
ਐਗਰੀਕਲਚਰ ਨੇ ਬਹੁਤ ਜ਼ਿਆਦਾ ਰੁਜ਼ਗਾਰ ਦਿੱਤਾ ਹੈ।
ਖੇਤੀ ਕਰਕੇ ਰਾਜੀ ਵੀ ਨਹੀਂ ਕਈ ਜਵਾਕ ਨੌਜਵਾਨ, ਉਹ ਚੱਲੇ ਆ ਬਾਹਰ ਤੇ ਸਾਂਭੀ ਕੋਈ ਹੋਰ ਜਾਂਦਾ।
ਉਹ ਨਹੀਂ, ਤਾਂ ਵੀ ਹਜੇ ਸਾਡੇ ਵਰਗੇ ਬੁੜਿਆਂ 'ਚ ਹੈਗਾ ਜੀ ਹਜੇ ਕੋਈ ਨਾ।
ਫਿਰ ਹਾਂ।